Punjabi ਕਹਾਣੀ ਗੁਰਬਾਣੀ ਅਤੇ ਪਿੰਡ ਨੱਥਵਾਲ ਦੀ ਨੇਕੀ ਭਰੀ ਸਵੇਰ। ਪਿੰਡ ਨੱਥਵਾਲ ਦੀ ਸਵੇਰ ਹੌਲੀ-ਹੌਲੀ ਖਿੜ ਰਹੀ ਸੀ, ਜਦੋਂ ਪਹਿਲੀ ਸੁਨਹਿਰੀ ਕਿਰਨ ਖੇਤਾਂ ਦੀਆਂ ਲਹਿਰਾਂ ਤੇ ਪਈ ਅਤੇ ਹਵਾ ਵਿੱਚ ਤਾਜ਼ੀ ਮਿੱਟੀ ਦੀ ਖੁਸ਼ਬੂ ਰਲ ਗਈ। ਖੂਹ ਕੋਲ ਬੈਠੀ ਚਿੜੀ ਨੇ ਚਹਿਕ ਕੇ ਦਿਨ ਦੀ ਸ਼ੁਰੂਆਤ ਦਾ ਸੁਨੇਹਾ ਦਿੱਤਾ ਅਤੇ ਉਸੇ ਵੇਲੇ ਅੱਠ ਸਾਲ ਦਾ ਗੁਰਬਾਣੀ ਅੱਖਾਂ ਮਲਦਾ ਹੋਇਆ ਜਾਗਿਆ, ਕਿਉਂਕਿ ਅੱਜ ਉਸ ਨੂੰ ਗੁਰੂ ਘਰ ਵੀ ਜਾਣਾ ਸੀ ਅਤੇ ਪਿਤਾ ਜੀ ਨਾਲ ਖੇਤਾਂ ਵਿੱਚ ਮਿਹਨਤ ਵੀ ਕਰਨੀ ਸੀ। ਮਾਂ ਨੇ ਪਿਆਰ ਨਾਲ ਆਵਾਜ਼ ਮਾਰੀ, "ਗੁਰਬਾਣੀਏ, ਉੱਠ ਪੁੱਤ, ਅੱਜ ਬਹੁਤ ਕੰਮ ਹੈ।" ਅਤੇ ਗੁਰਬਾਣੀ ਨੇ ਖੁਸ਼ੀ ਨਾਲ ਸਿਰ ਹਿਲਾ ਕੇ ਦਿਨ ਦੀ ਤਿਆਰੀ ਸ਼ੁਰੂ ਕਰ ਦਿੱਤੀ। ਗੁਰਦੁਆਰੇ ਪਹੁੰਚ ਕੇ ਉਸਨੇ ਰੁਮਾਲ ਬੰਨ੍ਹਿਆ, ਬਰਤਨ ਸਾਫ਼ ਕਰਨ ਲੱਗ ਪਿਆ ਅਤੇ ਪਿਤਾ ਜੀ ਨੇ ਹੌਲੀ ਆਵਾਜ਼ ਵਿੱਚ ਕਿਹਾ ਕਿ ਸੇਵਾ ਉਹ ਰਾਹ ਹੈ ਜਿੱਥੇ ਰੱਬ ਆਪ ਮਿਲਦਾ ਹੈ। ਇਹ ਗੱਲ ਗੁਰਬਾਣੀ ਦੇ ਦਿਲ ਵਿੱਚ ਡੂੰਘੀ ਉਤਰ ਗਈ। ਸੇਵਾ ਤੋਂ ਬਾਅਦ ਉਹ ਖੇਤਾਂ ਵੱਲ ਚੱਲੇ, ਜਿੱਥੇ ਹਵਾ ਨਾਲ ਝੂਮਦੀ ਸਰ੍ਹੋਂ ਗੁਰਬਾਣੀ ਨੂੰ ਪੀਲੇ ਸਮੁੰਦਰ ਦੀਆਂ ਲਹਿਰਾਂ ਵਾਂਗ ਲੱਗੀ ਅਤੇ ਪਿਤਾ ਜੀ ਨੇ ਸਮਝਾਇਆ ਕਿ ਜਿਹੜਾ ਧਰਤੀ ਨੂੰ ਮਾਂ ਵਾਂਗ ਮੰਨਦਾ ਹੈ, ਉਹ ਹਰ ਲਹਿਰ ਵਿੱਚ ਪਿਆਰ ਵੇਖਦਾ ਹੈ। ਦੋਵੇਂ ਮਿਲ ਕੇ ਪਾਣੀ ਲਾਉਂਦੇ ਰਹੇ। ਗੁਰਬਾਣੀ ਛੋਟਾ ਸੀ, ਪਰ ਉਸ ਦੀ ਮਿਹਨਤ ਵੱਡਿਆਂ ਵਰਗੀ ਸੀ। ਵਾਪਸੀ ਤੇ ਬੂਟੇ ਕੋਲੋਂ ਇੱਕ ਹੌਲੀ ਜਿਹੀ ਆਵਾਜ਼ ਸੁਣ ਕੇ ਗੁਰਬਾਣੀ ਰੁਕਿਆ ਅਤੇ ਉਸਨੇ ਵੇਖਿਆ ਕਿ ਇੱਕ ਛੋਟਾ ਬੱਕਰੀ ਦਾ ਬੱਚਾ ਡਰਿਆ ਹੋਇਆ ਕੰਬ ਰਿਹਾ ਹੈ। ਉਸਨੇ ਤੁਰੰਤ ਚੁੱਕ ਲਿਆ ਅਤੇ ਪਿਤਾ ਜੀ ਨਾਲ ਮਿਲ ਕੇ ਪਿੰਡ ਵਿੱਚ ਉਸ ਦੀ ਮਾਂ ਨੂੰ ਲੱਭਣ ਨਿਕਲ ਪਿਆ। ਉਹ ਘਰ ਘਰ ਪੁੱਛਦੇ ਗਏ ਅਤੇ ਆਖਿਰ ਬਾਬਾ ਸਵਰਨ ਸਿੰਘ ਨੇ ਦੱਸਿਆ ਕਿ ਇਹ ਉਹਨਾਂ ਦੀ ਬੱਕਰੀ ਦਾ ਬੱਚਾ ਹੈ। ਜਦੋਂ ਬੱਕਰੀ ਨੇ ਆਪਣੇ ਬੱਚੇ ਨੂੰ ਵੇਖ ਕੇ ਮੀਂਹ ਕੀਤੀ, ਤਾਂ ਗੁਰਬਾਣੀ ਦੇ ਚਿਹਰੇ ਤੇ ਵੀ ਖੁਸ਼ੀ ਦੀ ਚਮਕ ਆ ਗਈ ਅਤੇ ਬਾਬਾ ਜੀ ਨੇ ਅਸੀਸਾਂ ਦਿੰਦਿਆਂ ਕਿਹਾ ਕਿ ਪੁੱਤ ਵੱਡਾ ਦਿਲ ਵਾਲਾ ਹੈ। ਸ਼ਾਮ ਨੂੰ ਘਰ ਆ ਕੇ ਮਾਂ ਨੇ ਪੁੱਛਿਆ ਕਿ ਅੱਜ ਕੀ ਸਿੱਖਿਆ, ਤਾਂ ਗੁਰਬਾਣੀ ਨੇ ਹੌਲੀ ਆਵਾਜ਼ ਵਿੱਚ ਕਿਹਾ ਕਿ ਸੇਵਾ, ਮਿਹਨਤ ਅਤੇ ਦਇਆ, ਇਹ ਤਿੰਨੋਂ ਮਨੁੱਖ ਨੂੰ ਚੰਗਾ ਬਣਾਉਂਦੀਆਂ ਹਨ। ਰਾਤ ਦੀ ਠੰਡੀ ਹਵਾ ਵਿੱਚ ਪਿੰਡ ਨੱਥਵਾਲ ਦੀ ਸ਼ਾਂਤੀ ਨੇ ਉਸ ਨੂੰ ਆਪਣੇ ਪੱਲੇ ਵਿੱਚ ਲਪੇਟ ਲਿਆ ਅਤੇ ਤਾਰਿਆਂ ਨਾਲ ਭਰਿਆ ਆਕਾਸ਼ ਜਿਵੇਂ ਉਸ ਦੀ ਨੇਕੀ ਨੂੰ ਚੁੱਪਚਾਪ ਅਸੀਸਾਂ ਦੇ ਰਿਹਾ ਸੀ।